ਲਓ ਜੀ ਭਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਗੰਨੇ ਤੇ ਅੱਜ ਫੇਰ ਸਪਰੇਅ ਹੋ ਰਹੀ ਬਾਈ, ਕਣਸੂਏ ਦੀ।
ਹਾਂ, ਸਤਿ ਸ੍ਰੀ ਅਕਾਲ ਜੀ। ਕਣਸੂਆ ਜੱਗਾ ਇਹਨੂੰ ਹੈਗਾ, ਦੂਏ ਬਈ ਇਹਨੂੰ ਨਹੀਂ ਹੈਗਾ। ਬਾਕੀ ਇਹਦਾ ਕੱਖ ਤਾਂ ਲੱਗ ਗਿਆ ਮਰਨ, ਜਿਹੜਾ ਪਰਲਾ ਕੀਲਾ ਉਹਦਾ ਨਹੀਂ ਦੂਆ ਮਰਿਆ। ਇਹ ਪਤਾ ਨਹੀਂ ਕਿਆ ਚੱਕਰ
ਇਹ ਕੱਖ ਛੋਟਾ ਤਾਂ ਉਹ ਬੜਾ ਏ, ਕੱਖ ਬੜਾ ਏ ਉਹ।
ਨਾ ਨਾ, ਫੇਰ ਆ ਥੋੜਾ ਆ ਖੱਬਲ ਦੇਖ ਲੈ ਕਿੱਡਾ ਕਿੱਡਾ।
ਖੱਬਲ ਨੂੰ ਫੂਕ ਤਾਂ ਉਹ ਪਰਲੇ ਖੇਤ ਚ ਵੀ।
ਫੇਰ? ਬਾਕੀ ਜਿਹੜਾ ਦੂਆ ਸਾਲਾ ਉਹ ਨਹੀਂ ਮਰਿਆ, ਉਹ ਮੋਲਾ ਆ।
ਉਹ ਨਹੀਂ ਮਰਦਾ।
ਹੈਂ?
ਉਹ ਨਹੀਂ ਮਰਿਆ। ਬਾਕੀ ਇੱਕ ਦੋ ਦਿਨ ਤੱਕ ਹੋਰ ਲੱਗੂ ਰਿਜ਼ਲਟ ਦਾ ਪਤਾ।
ਬਾਕੀ ਜੇ ਹੋ ਗਿਆ ਤਾਂ ਠੀਕ ਹੈ,
ਪੰਪ ਚੱਕ ਕੇ।
अच्छी होगा जी।
ਹਾਂ?
ਕੱਖ ਹਰਾ ਜਲਦੀ ਨਹੀਂ ਮਰੂਗਾ, ਪਾਣੀ ਲੱਗੂਗਾ ਤਾਂ ਹੀ ਮਰੂਗਾ।
ਪਾਣੀ ਲਾਏ ਤੇ ਮਰੂ। ਮੈਂ ਤਾਂ ਜੱਗੇ ਨੂੰ ਕਿਹਾ ਮੈਂ ਪਾਣੀ ਲਾ ਦੇ, ਕਹਿੰਦਾ ਸਮਾਂ ਸੁੱਕਣ ਦੇ।
ਮੈਂ ਇੱਕ ਦੋ ਦਿਨ ਆ ਵੀ ਸਪਰੇਅ ਕਰੀ ਦਾ ਫਾਇਦਾ ਹੋਵੇ। ਇਹਦਾ ਵੀ ਹੋਵੇ ਮਾੜਾ ਜਿਹਾ ਅਸਰ।
ਚੱਲ, ਇਹਦਾ ਤਾਂ ਫਾਇਦਾ ਹੀ ਹੈ।
ਇੱਕ ਦੋ ਦਿਨ।
ਹਾਂ, ਪਰਸੋਂ ਲਾ ਦੇ ਫੇਰ। ਕੱਲ ਦਾ ਦਿਨ ਹੋਰ ਕਰ ਲਾ। ਪਰਸੋਂ ਨੂੰ ਪਾਣੀ ਲਾ ਦੇ। ਇਹ ਫੇਰ ਲੱਗਦਾ ਲੱਗਦਾ ਹੀ ਲੱਗਣਾ ਪਾਣੀ।
ਜੇ ਨਾ ਹੋਇਆ ਫੇਰ ਗਡਾਈ ਕਰਾ ਦੂੰਗੇ।
ਉਹਦਾ ਗਡਾਈ ਕਰਾ ਦੂੰਗੇ ਜੇ ਨਾ ਹੋਇਆ। ਇਹਦਾ ਸਰੇ ਗਿਆ।
ਇਹਦੀ ਵੀ ਹੋਊਗੀ ਗਡਾਈ ਤਾਂ। ਹਾਂ। ਗਡਾਈ ਤਾਂ ਇਹਦੀ ਹੋਊਗੀ, ਤਾਂ ਹੀ ਫੁੱਟਣਾ ਇਹਨੇ ਹੋਰ।
ਇਹਨੇ ਕਿਆ ਲੋੜ ਹੈ?
ਤਾਂ ਹੀ ਫੁੱਟਣਾ। ਨਿਊਜ਼ੀਲੈਂਡ ਅੱਜ ਦੁਈਆਂ ਲਾਈਆਂ ਹੋਈਆਂ ਬਾਈ। ਸਿਆੜ, ਦੋ ਦੋ ਸਿਆੜ ਕਰੀ ਜਾਂਦੇ ਆ। ਬਾਕੀ ਬਾਈ ਬੰਦੇ ਸਵੇਰ ਦੇ ਆਏ ਹੋਏ ਆ।
ਸਵੇਰ ਦੇ ਫਿਰ ਇੱਕ ਕਿੱਲੇ ਪਰ ਕਰਵਾ ਕੇ ਛੜਾਤੀ, ਦੱਖਣ ਆ ਗਿਆ ਬਹੁਤ ਹਨੇਰੀ ਉਹ। ਮੈਂ ਕਿਹਾ ਕਰਾਈ ਦਾ ਕਿਆ ਫਾਇਦਾ? ਇਹਨਾਂ ਨੂੰ ਕਿਹਾ ਮੈਂ ਰੋਟੀ ਲਾਂਗਰੀ ਪਕਾਉਂਦਾ ਤਾਂ ਮੈਂ ਦੋ ਦੋ ਖਾ ਕੇ ਇੱਥੇ ਹੀ ਪੈ ਜਾਓ। ਵੀ ਤੀਹੇ ਪਰ ਤੇ ਕਰਿਓ ਫਿਰ। ਚੱਲ ਤੀਹੇ ਪਰ ਤੇ ਫਿਰ 3 ਕੁ ਵਜੇ ਦੇ ਪੈ ਗਿਆ ਦੱਖਣ। ਹੁਣ ਤਾਂ ਅੱਗ ਲਾਈ ਪਈ।
4, 4:30 ਵਜੇ ਲੱਗੇ ਕਰਨ।
ਉਹ ਫਿਰ ਅੱਗ ਲਾਈ ਪਈ, ਹੁਣ ਦੇਖ ਲੈ ਦੱਖਣ ਦਬ ਗਿਆ। ਬਾਕੀ ਜਦ ਤਾਂ ਹਨੇਰੀ ਉਹ ਆ ਗਈ ਸੀ, ਦੋ ਤਿੰਨ ਪੰਪ ਵੀ ਲਵਾਉਣੇ ਪਏ, ਚੱਲ ਮੈਂ ਦਵਾ ਘੋਲੀ ਵੀ ਤੀ। ਪਹਿਲਾਂ ਉਹਨਾਂ ਦੀ ਵੀ ਸਲਾਹ ਤੀ ਮੈਂ ਛੜਾਏ ਦੇਵਾਂ। ਚੱਲ ਮੈਂ ਦੇਖੀ ਜਾਊ। ਹਨੇਰੀ ਮਾਰਦੇ ਕਿਤੇ ਦੇ ਫੁਆਰਾ ਜਾਂਦਾ ਕਿਤੇ ਦਾ। ਇੰਨੀ ਹਨੇਰੀ ਸੀ।
ਦੱਖਣ ਬਹੁਤ ਚੱਲਿਆ ਫਿਰ।
ਬਹੁਤ ਦੱਖਣ ਚੱਲਿਆ।
ਹੁਣ ਮਰੋੜ ਕਰਿਆ ਪਿਆ ਪੂਰਾ।
ਹੁਣ ਫਿਰ ਪਿੱਛੋਂ ਵੀ ਆ ਲਈ, ਹੁਣ ਮਰੋੜ ਹੋ ਗਿਆ। ਬਾਕੀ ਹੁਣ ਤਾਂ ਗੁੰਮ ਪਿਆ।
ਗੁੰਮ ਹੋਇਆ ਪਿਆ ਹੁਣ ਤਾਂ ਜਮਾਂ ਹੀ
ਹੁਣ ਤਾਂ ਆਇਆ ਜੇ ਕਿਤੇ ਕਿਤੇ ਬੱਦਲ ਬੁੱਦਲ ਕਿਤੇ ਹਨੇਰੀ ਉੱਠੂ।
ਹੋ ਸਕਦਾ।
ਹਾਂ।
ਖੌਰਾ ਜਿਹਾ ਉੱਠਿਆ ਹੋਇਆ।
ਖੌਰਾ ਜਿਹਾ ਉੱਠਿਆ ਵਾ। ਬਾਕੀ ਦਿਖਦਾ ਦਿਖਾਉਂਦਾ ਕੁਛ ਨਹੀਂ, ਖੌਰਾ ਹੈ ਨਹੀਂ ਹੈ, ਚੜੂ ਕਿਤੇ ਨਹੀਂ ਚੜੂ।
ਬਾਕੀ ਆ ਤਾਂ ਸਪਰੇਅ ਨੇ ਮਾਰਤਾ, ਇਹ ਵੀ ਮਾਰਤਾ, ਉਹ ਕਿੱਲਾ ਰਹਿ ਜੂਗਾ। ਉਹ ਕਿੱਲੇ ਦੇਖੀ ਜਾਊਗੀ ਫੇਰ, ਜੇ ਨਾ ਮਰਿਆ ਤਾਂ ਗੜਾਈ ਕਰਾ ਦੂੰਗੇ ਇੱਕ। ਪਾਣੀ ਲਾਏ ਤੇ ਕਿਉਂ ਤਾਂ ਸੁੱਕ ਗਿਆ ਫੇਰ ਖੇਤ। ਬਾਕੀ ਭਈਏ ਤਾਂ ਕਹਿੰਦੇ ਤੇ ਕਹਿੰਦੇ ਸਪਰੇਅ ਕਰ ਦੂੰ, ਨਾ ਕਰ ਦੂੰਗਾ ਗੜਾਈ। ਮੈਂ ਗੜਾਈ ਪਹਿਲਾਂ ਕੱਖ ਤਾਂ ਦੇਖ ਲਈਏ ਵੀ ਦੋ ਦਿਨ ਹੋਰ। ਬੜਾ ਤਾਂ ਨਾ, ਕੱਖ ਦਾ ਵੀ ਫਰਕ ਆ।
ਕੱਖ ਵੀ ਬੜਾ ਹੈ, ਇਹ ਛੋਟਾ ਹੈ।
ਨਹੀਂ, ਕੱਖ ਊਂ ਵੀ ਫਰਕ ਆ ਉਹਦਾ ਕੱਖ ਦਾ।
ਇਹ ਤਾਂ ਕੱਖ ਹੋਰ ਆ। ਫਰਕ ਆ ਦੇਖੋ।
ਹਾਂ, ਇਹਦਾ ਸੁਕਾਤਾ।
ਸੁਕਾਤਾ ਇਹ। ਮੋੜ ਤੇ ਮੂੰਹ 2,4-D ਤੇ ਆਪਾਂ ਨੇ ਸੰਕੋਰ।
ਹਾਂ।
2,4-D ਦਾ ਸੰਕੋਰ।
ਆ 2,4-D ਨੇ ਦੇਖ ਲੈ ਜਿਹੜਾ ਪੱਤਾ ਥੱਲੇ ਦਾ।
ਆ ਸਰੋਂ ਵਾਲਾ ਤਾਂ ਜਮਾ ਹੀ ਫੂਕਤਾ।
ਹੈ ਨਾ, ਜਿਹੜਾ ਪੱਤਾ ਥੱਲੇ ਦਾ।
ਉਹ ਵੀ ਫੂਕਤਾ।
ਉਹ ਵੀ ਫੂਕਿਆ।
ਪਪੂਲਰ ਦਾ ਆ ਦੇਖੋ।
ਹਾਂ।
ਪੱਤੇ ਸੁਕਾਤੇ।
ਹਾਂ, ਵਿੱਚ ਸੰਕੋਰ ਪਾਈ ਹੈ ਨਾ। 2,4-D ਸੰਕੋਰ ਪਾਈ ਹੈ। ਬਾਕੀ ਬੂਟਿਆਂ ਨੂੰ ਕੋਈ ਅਸਰ ਨਹੀਂ ਹੁੰਦਾ ਇਹਨਾਂ ਨੂੰ।
ਇਹਨਾਂ ਦਾ ਨਹੀਂ।
ਹਾਂ। ਠੀਕ ਆ ਫੁਆਰਾ। ਸਾਰਾ ਰੋਜ਼ ਪਾਣੀ ਪੈਂਦਾ।
ਸਪਰੇਅ ਹੋ ਰਹੀ ਅੱਜ ਭਾਈ ਕੋਰਾਜਨ, ਪਹਿਲਾਂ ਅਸੀਂ ਹੋਰ ਲਿਆਂਦੀ ਸੀ, ਫਿਰ ਮੋੜ ਕੇ ਲਿਆਂਦੀ।
ਹਾਂ, ਮੋੜ ਕੇ ਲਿਆਂਦੀ ਫਿਰ ਚਲੋ ਮਹਿੰਗੀ ਇੱਕੋ ਵਾਰ ਕਹਿੰਦਾ ਸਾਤੋਂ ਵਾਰੀ ਵਾਰ। ਨਹੀਂ ਤੇ ਮਹਿੰਗੀ ਲਿਆਂਦੀ।
ਨਹੀਂ, ਕਰਾਉਣੀ ਤਾਂ ਹੈ ਉਹ ਆ।
ਹਾਂ।
ਅਸਰ ਵੀ ਦਿਖਾਉਂਗੀ ਗੰਨੇ ਨੂੰ।
ਦਿਖਾਉਂਦੀ ਆ, ਬੂਟਿਆਂ ਨੂੰ ਵੀ ਲੱਗਦੀ ਆ।
ਬੂਟਿਆਂ ਨੂੰ ਵੀ ਲੱਗਣਾ ਹੈ।
ਹਾਂ, ਬੂਟਿਆਂ ਨੂੰ ਵੀ ਲੱਗਦੀ ਆ।
ਬੂਟਿਆਂ ਜੇ ਤਾਂ ਕੀੜੀ ਕੂੜੀ ਲੱਗੀ ਜਾਂ ਹੋਰ।
ਹਾਂ।
ਇਹਨੂੰ ਸਾਫ਼ ਕਰ ਦੇਣਾ ਬੂਟਿਆਂ ਨੂੰ ਵੀ।
ਬੂਟਿਆਂ ਨੂੰ ਵੀ ਸਾਫ਼ ਕਰੂ। ਬਾਕੀ ਹੁਣ ਬੱਕਰੀਆਂ ਖਾਤਰ ਆਪਣੇ ਗੱਠਾਂ ਲਿਆਂਦੀਆਂ, ਹੁਣ ਚਾਰ ਪਾਏ ਕਰਨਾ।
ਕਦ ਪਾਏ ਕਰਨਾ?
ਪਾਉਂਦੇ ਤਾਂ ਹੈਗੇ, ਕੱਲ੍ਹ ਤੇ ਸ਼ੁਰੂ ਨਹੀਂ ਕਰਿਆ।
ਨਾ, ਆਪਣਾ ਕਦ ਪਾਏ ਕਰਨਾ?
ਕਿਆ?
ਆਉਂਦੇ ਸਾਲ ਨੂੰ ਪਾ ਹੋਵੇ ਕਰਨੀ।
ਉਹ ਚਾਰ ਗੱਠਾਂ ਦੀ ਮੌਜ ਆ।
ਹੈ ਜੀ?
ਗੱਠਾਂ ਦੀ ਮੌਜ ਆ।
ਗੱਠਾਂ ਦੀ ਮੌਜ।
ਹੋਰ ਕਿਆ, ਸੁੱਕਾ ਸੌਦਾ।
ਹੁਣ ਮਹਿੰਗੀ ਆ ਹਲੇ। ਹੁਣ ਜਿੱਦਣ ਦੇ ਨਵਾਂ ਅਚਾਰ ਆਇਆ, ਫੇਰ ਸਸਤੀ।
ਫੇਰ ਸਸਤੀ ਹੋ ਜਾਣੀ ਆ।
ਫੇਰ ਸਸਤੀ।
500 ਦੀ ਹੋ ਜਾਣੀ ਆ।
500 ਦੀ ਹੋ ਜਾਣੀ। ਹੁਣ ਬਾਈ ਮਿਲੀ ਆ 700 ਦੀ ਹੈ।
ਜਿੱਦਾਂ 500 ਦੀ ਹੋਊਗੀ ਥੋੜੀ, ਉਦੋਂ ਲੈ ਕੇ ਰੱਖ ਲਓ। ਉਹ ਕਿਆ ਗੱਠਾਂ।
ਉੱਥੇ ਵੀ ਤਾਂ ਪਈਆਂ ਹੀ ਆ, ਇਹਨਾਂ ਦਾ ਕਿਆ ਵਿਚਲਦਾ? ਇਹ ਜੇ ਖੋਲਦੇ ਆ ਤਾਂ ਹੁੰਦਾ।
ਫੇਰ ਇਹਦੇ ਨਾਲ ਤੇ ਉਹ ਘਰਾ ਲਵੇ ਜੇ।
ਕਿਆ?
ਮੱਕੀ ਦਾ ਟਰਾਲਾ ਘਰਾ ਲਵੇ।
ਮੱਕੀ ਟਰਾਲਾ ਫੇਰ ਕਿੱਥੇ ਇਹਨੂੰ ਦੱਬੂਗਾ?
ਦੱਬਣੇ ਨੂੰ ਹੈਗੀ ਤਾਂ ਹੈਗੀ ਜਗ੍ਹਾ ਬਾਹਰ ਪਲਾਟ।
ਹਾਂ, ਉੱਥੇ ਤਾਂ ਪਾਣੀ ਖੜ ਜਾਣਾ, ਉੱਥੇ ਤਾਂ ਜਮਾਂ ਹੀ ਗਲ ਜਾਣਾ।
ਮਿੱਟੀ ਲਾ ਦੇਵੇ ਆਲੇ ਦੁਆਲੇ।
ਹੈਂ?
ਮਿੱਟੀ ਲਾ ਦੇਵੇ ਆਲੇ ਦੁਆਲੇ।
ਮਿੱਟੀ ਦਾ ਲਾ ਦੇ ਤੇ ਸਾਰਾ ਪਾਣੀ ਤਾਂ ਵਿੱਚ ਖੜਦਾ ਉਹਦੇ ਆ ਕੇ। ਸਾਰਾ ਪਾਣੀ ਤਾਂ ਵਿੱਚ ਖੜਦਾ ਉਹਦੇ ਆ ਕੇ।
ਵਿਹੜੇ 'ਚ ਪੈ ਜਾਊਗਾ ਐ ਤਾਂ, ਕੋਈ ਇੰਨੀ ਜਗ੍ਹਾ ਵੀ ਨਹੀਂ ਘੇਰਨੀ, ਥੋੜੇ ਅਚਾਰ ਨੇ ਤਾਂ।
ਬਾਕੀ ਗੱਠਾਂ ਵਾਲਾ ਲੋਟ ਆ, ਚੌਕਟੀ ਬਣਾ ਲਾ ਗੱਠਾਂ, ਮੱਕੀ ਲੈ ਕੇ ਗੱਠ ਬਣਾਵੇ, ਗੱਠਾਂ ਵੀ ਤਾਂ ਬਣਾਉਣੇ ਹੀ ਹੈ। ਬਾਕੀ ਨਹੀਂ ਤਾਂ ਲੋਟ ਆ ਉਹ ਵੀ, ਉਹ ਵੀ ਤਾਂ ਮੱਕੀ ਲੈ ਕੇ ਹੀ ਕਰਦੇ ਆ।
ਮੱਕੀ ਹੁਣ ਦਾਣਾ ਹੁਣ ਖਬਰੇ ਕਿੰਨਾ ਕੁ ਪਾਇਆ ਹੋਇਆ, ਕਿਹੋ ਜੀ ਮੱਕੀ ਹੈ ਕਿ ਆਪਾਂ ਨੂੰ ਪਤਾ ਨਹੀਂ ਨਾ ਹੁੰਦਾ।
ਚਲੋ, ਉਹ ਤਾਂ ਹੁਣ ਦੁਨੀਆ ਹੀ ਆ, ਕਿੱਕਣ ਸਾਰੀ ਤਾਂ ਵਿਕ ਗਈਆਂ ਉਹਨਾਂ ਦੀਆਂ।
ਉਹ ਵਿਕਦਾ।
ਹੁਣ ਉਹ ਕਹਿੰਦੇ ਨਵੀਆਂ ਲਿਆਂਦੀਆਂ ਹੋਰ ਤੇ ਅਸੀਂ। ਸਾਡੇ ਤੇ ਵਿਕ ਗਈਆਂ ਕਹਿੰਦੇ।
ਹੁਣ ਤਾਂ ਦਗੜੂ ਘਸ ਨੂੰ ਮਾਲ ਚੱਲਦਾ ਦੂਆ। ਹੁਣ ਤਾਂ ਦੂਆ ਹੀ ਆਉਣਾ। ਜਿਹੇ ਜਿਹਾ ਮਾਲ, ਜਿਹੇ ਜਿਹਾ ਮਰਜ਼ੀ ਲੈ ਆਵੇ, ਹੁਣ ਤਾਂ ਵਿਕੇ ਜਾਣਾ ਉਹਨਾਂ ਦਾ।
ਜਾਣੀ ਵਿਕਦਾ। 50-100 ਗੱਠ ਉਹਨਾਂ ਦੀ ਖਰਾਬ ਹੋਈ ਪਈ ਤੀ, ਕਹਿੰਦੇ ਖਰਾਬ ਹੋ ਗਈ।
ਅੱਛਾ, ਖਰਾਬ ਵੀ ਹੋ ਜਾਂਦੀ?
ਹਾਂ, ਪਾਟੀਆਂ ਪਈਆਂ।
ਅੱਛਾ। ਫੇਰ ਹੇਠਾਂ ਹੂਠਾਂ ਵਾਲੀ ਜਾਂ ਕੁਛ।
ਹਾਂ।
ਫਰਕ ਪੈ ਜਾਂਦਾ।
ਹਾਂ।
ਦਾਬ ਦੂਬ ਕਰਕੇ।
ਉਹ ਕਹਿੰਦੇ ਵੇਚਣੀ ਨਹੀਂ ਹੈਗੀ।
ਅੱਛਾ। ਦੁੱਗਰੀ ਤੇ ਲਿਆਏ ਬਾਈ।
ਹਾਂ, 680 ਰੁਪਏ ਦਿੱਤੀ ਹੈ, 700 ਕਹਿੰਦਾ ਤਾ।
680 ਰੁਪਏ ਕੁਆਂਟਲ। ਕੁਆਂਟਲ ਦੀ ਗੱਠ ਆ।
ਕੁਆਂਟਲ ਦੀ। ਕੋਈ 2 ਕਿਲੋ ਵੱਧ ਜਾਂਦੀ ਹੈ, ਕਿਲੋ ਕੋਈ
ਗਾਹਾਂ ਤੱਕ 2 ਕਿੱਲੇ ਮੱਕੀ ਦੇ ਬੀਜ ਦੇ ਕਰਨੇ।
ਹੈਂ?
2 ਕਿੱਲੇ ਤਾਂ ਬੀਜੇ ਕਰਨੇ।
ਆ ਮੱਕੀ ਚਾਹੀਦੀ ਹੈ।
ਕਿੱਲਾ 2 ਕਿੱਲੇ ਤਾਂ ਚਾਹੀਦੇ ਆ।
ਹਾਂ।
ਡੰਗਰਾਂ ਨੂੰ ਵੀ ਫਾਇਦਾ ਏ, ਬੰਦਾ ਵਿਹਲੇ ਦਾ ਵਿਹਲਾ, ਜੋ ਮਰਜ਼ੀ ਕਰੇ।
ਨਾਲੇ ਆ ਬੱਕਰੀਆਂ ਦਾ ਕੰਮ ਤਾਂ ਹੁਣ ਉਹ ਪਾਉਣਾ ਹੀ ਪੈਣਾ ਇਹਨੂੰ। ਬਾਕੀ ਉਹਨਾਂ ਫੀਡ ਘੱਟ ਪੈਣੀ।
ਫੀਡ ਦਾਣਾ ਇਹ ਚੋਂ।
ਜੇ ਇੱਕ ਟਾਂਡੇ ਨੂੰ ਦੋ ਦੋ ਛੱਲੀਆਂ, ਉਹਦਾ ਦਾਣਾ ਕਿੱਥੇ ਹੈ? ਵਿੱਚ ਹੀ ਹੈ।
ਵਿੱਚੇ ਆ।
ਇਹ ਵੀ ਫਾਇਦਾ। ਜ਼ਿਆਦਾ ਸਰੀਰ ਬਣਦਾ।
ਜਿੱਕਣਾ ਆਪਣੇ ਪਿਛਲੇ ਸਾਲ ਮੱਕੀ ਦੀ ਆਪਾਂ ਪਾ ਲੈਂਦੇ ਵਧੀਆ ਤਾਂ।
ਹਾਂ।
ਚਲੋ ਐਤਕੀ ਹੁਣ ਗਾਹਾਂ ਨੂੰ ਪਾਇਆ ਕਰੂੰਗੇ।
ਚਾਹੇ ਖੇਤ 'ਚ ਪਾ ਦੇ, ਲੋੜ ਏ ਨਹੀਂ।
ਖੇਤ 'ਚ ਪਾ ਦੇ।
ਹਾਂ, ਘਰਾਂ ਨਹੀਂ ਜਗ੍ਹਾ, ਖੇਤ 'ਚ ਪਾ ਦੇ। ਆ ਉੱਥੇ ਥੋੜੀ ਜਿਹੀ ਮਿੱਟੀ ਛੱਡ ਲਵੇ। ਉਹ ਜਗ੍ਹਾ 'ਚ।
ਮਿੱਟੀ ਸੁੱਟ ਲਵੇ।
ਹਾਂ।
ਦੋ ਟਰਾਲੀਆਂ ਸੁੱਟ ਲਵੇ, ਕੁਛ ਨਹੀਂ।
ਹਾਂ, ਫੇਰ ਕੁਛ ਨਹੀਂ ਹੈਗਾ, ਫੇਰ ਉੱਚੇ ਥਾਂ ਚਾਹੀਦਾ, ਨਹੀਂ ਤਾਂ ਪਾਣੀ ਖੜ ਜਾਂਦਾ ਟੋਭਾ।
ਨਾ, ਨਾ।
ਸਾਰਾ ਨਾਲੇ ਦਾ ਪਾਣੀ ਦੇ ਵਿੱਚ ਆਉਂਦਾ।
ਮਿੱਟੀ ਲਾ ਦੇਵੇ ਆਲੇ ਦੁਆਲੇ। ਉਹ ਵੀ ਧੜਾ ਉੱਚਾ ਕਰ ਲਵੇ ਜਿੰਨਾ ਪਾਉਣਾ ਹੈ।
ਹਾਂ।
ਅੱਗੇ ਤਾਂ ਟੋਏ ਭਰਦੇ ਹੁੰਦੇ ਤੇ ਅਚਾਰ ਨੂੰ ਬਹੁਤ।
ਟੋਏ ਵਾਲਾ ਕੰਮ ਨਹੀਂ ਲੋਟ।
ਹੁਣ ਕਹਿੰਦੇ ਲੋੜ ਏ ਨਹੀਂ।
ਬਸ ਤੁਆਈ ਕਰੋ ਕਹਿੰਦੇ।
ਹਾਂ।
ਜਿੰਨੀ ਤੁਆਈ ਹੁੰਦੀ ਉਨੀ ਲੋਟ ਆ। ਤੁਆਈ ਕਰਕੇ ਉੱਪਰ ਕਾਗਜ਼ ਪਾ ਦਿਓ ਮੋਟਾ ਜਿਹਾ।
ਬਾਕੀ ਵਿੱਚ ਤਾਂ ਕੁਛ ਪਾਉਂਦੇ ਹੀ ਨਹੀਂ ਅਚਾਰ ਦੇ ਕਹਿੰਦੇ।
ਨਾ, ਵਿੱਚ ਕੁਛ ਨਹੀਂ, ਅੱਗੇ ਤਾਂ ਕਹਿੰਦੇ ਨੂਣ ਪਾਉਂਦੇ, ਫਲਾਣਾ ਕਰਦੇ।
ਹਾਂ, ਹੋਰ ਪਾਉਂਦੇ ਆ, ਇਹਨੂੰ ਗਾਲਣੇ ਨੂੰ ਪਾਉਂਦੇ ਆ, ਕਹਿੰਦੇ ਕੋਈ ਲੋੜ ਨਹੀਂ, ਇਹਨੇ ਆਪਣੇ ਆਪ ਗਲਣਾ।
ਆਪੇ ਗਲ ਜਾਂਦਾ।
ਜਿੰਨੀ ਤੁਆਈ ਹੋਊਗੀ ਉਨਾ ਫਾਇਦਾ।
ਤੁਆਈ ਹੋਣੀ ਚਾਹੀਦੀ ਆ।
ਤੁਆਈ ਜ਼ਰੂਰੀ ਆ।
ਤੁਆਈ ਨਾਲ ਹੀ ਆ ਇਹ।
ਬਾਕੀ ਇੱਕ ਮੈਨੂੰ ਮੋਗੇ ਵੱਲ ਤੇ ਬਾਈ ਦਾ ਫੋਨ ਆਇਆ ਤਾਂ ਕਹਿੰਦਾ ਬਾਈ ਸਾਡੇ ਤਾਂ ਦੋ ਦੋ ਡੰਗਰਾਂ ਵਾਲੇ ਵੀ, ਪੰਜ ਪੰਜ ਡੰਗਰਾਂ ਵਾਲੇ ਵੀ, ਜਿਹਨੇ ਵੀ ਕਹਿੰਦਾ ਹਰੇਕ ਘਰ ਪਾਉਂਦਾ ਹੀ ਪਾਉਂਦਾ ਅਚਾਰ।
ਫਿਰ ਤਾਂ ਹੀ ਤਾਂ ਤੂੜੀ ਦਾ ਮੰਦਾ ਕਰਿਆ। ਤੂੜੀ ਨੂੰ ਕੌਣ ਪੁੱਛਦਾ, 300 ਰੁਪਏ ਕੁਇੰਟਲ।
ਕਿੱਥੇ ਸੀਜ਼ਨ ਦੇ ਵਿੱਚ ਵੀ 500-600 ਰਹਿੰਦੀ ਸੀ।
500-600, 4000 ਦੀ ਟਰਾਲੀ ਵਿਕੀ ਜਾਂਦੀ ਸੀ। ਨਹੀਂ
ਇਹ ਹੁਣ ਪੁੱਛਦੇ ਹੀ ਕੋਈ ਨਹੀਂ।
ਹੁਣ 3000 ਨੂੰ ਨਹੀਂ ਪੁੱਛਦਾ ਕੋਈ। 3000 ਨੂੰ ਵੀ।
ਤੇ ਇਹਨਾਂ ਨੂੰ ਉਰੇ ਤਾਂ ਕਿਸੇ ਨੇ ਊਂ ਵੀ ਨਹੀਂ ਪੁੱਛਿਆ ਵੀ ਕਰਾਉਣੀ ਕੋਈ ਟਰਾਲੀ।
ਹਾਂ, ਉਰੇ ਪੁੱਛਿਆ ਹੀ ਨਹੀਂ ਹੈਗੀ। ਦੇਖਦੇ ਆ ਭਾਈ ਕਿਆ ਬਣਦਾ। ਪਈਆਂ ਹੀ ਆ 30-32 ਟਰਾਲੀਆਂ ਆਪਣੇ।
ਹੈਂ। ਹਾਂ, ਦੇਖੀ ਹਾਂ।
ਅੱਧੀ ਅੱਧੀ ਚੱਲ ਪੈ ਜਾਂਦੀ ਆ। 17-18 ਟਰਾਲੀਆਂ ਦਾ ਵੇਚੇ ਦਿੰਦੇ ਆਪਾਂ, 20 ਟਰਾਲੀਆਂ।
ਵੇਚ ਜਾਂਦੀ। ਹਾਂ।
10 ਕਾ ਆਪਣੇ ਡੰਗਰਾਂ ਨੂੰ ਲੱਗ ਜਾਂਦੀਆਂ।
ਹੋਰ ਪਿਛਲੇ ਪਹਿਲਾਂ ਦਿੱਤੀ ਸੀ 92,000 ਦੀ ਵੇਚੀ। ਫੇਰ ਮੈਂ ਮੰਗਿਆ ਲੱਖ ਰੁਪਈਆ। ਮੈਂ ਚੱਲ ਮਹਿੰਗੀ ਆ। ਉਹ ਕਹਿੰਦਾ 60,000 ਘੁਮਾਰ ਕਹਿੰਦਾ। ਫਿਰ 60 ਤੇ ਕਹਿੰਦਾ 40,000 ਪਰ ਆ ਗਿਆ। ਫਿਰ ਜਦ ਰੇੜੇ ਹਾਂ, ਫਿਰ ਮੰਦਾ ਕਰ ਗਿਆ।
ਮੰਦਾ ਗਿਰ ਗਿਆ।
ਯਾਰ ਰੇੜੇ ਵਾਲਿਆਂ ਨੂੰ ਵਿੱਚ 40 ਦੀ ਹੋਈ।
ਫਿਰ 40-45 ਹਜ਼ਾਰ ਦੀ ਹੋਈ।
1500 ਰੇੜਾ।
40,000 ਦੀ ਉਨੀ ਦੀ ਹੋਈ।
ਉਨੇ ਦੀ ਹੋਈ ਵੇ।
10 ਪੰਡਾਂ ਫਿਰ ਅਸੀਂ 1500 ਦੀਆਂ।
ਹੈਂ।
ਇੱਕ ਰੇੜਾ ਸਮਝ।
ਹਾਂ, ਇੱਕ 15, 10 ਪੰਡਾਂ।
10 ਪੰਡਾਂ ਜਾਂਦੀਆਂ ਬਾਈ, ਉੱਕੀ ਪੁੱਕੀ ਵੇਚਤੀ ਜੀ 1500 ਦਾ ਰੇੜਾ।
ਹਾਂ, ਉਹ ਜਿੰਨੇ ਲਾਉਂਦਾ ਤਾਂ ਉਹਨਾਂ ਦੀ ਚੱਕ ਪੂਰੀ ਸੀ। 40,000 ਇਹ ਕਹਿੰਦਾ 40,000 ਦੀ ਹੋਈ।
ਇਹ ਤਾਂ ਲੋਟ ਲੱਗਦੀ ਜਦੇ ਵੇਚ ਦਵੇ।
ਹਾਂ, ਬਰਸਾਤ ਚ ਵੇਚੇ ਇਹਨੂੰ। ਬਰਸਾਤ ਚ।
ਬਰਸਾਤ ਚ ਫੇ ਕੁੱਪ ਕੱਪ ਨਹੀਂ ਇਹ ਖੋਲਦੇ ਬਰਸਾਤ ਚ।
ਹਾਂ, ਉਹੀ ਕਹਿੰਦਾ ਬਰਸਾਤ ਚ ਜਿਹੜੀ ਬੇਗੀ ਬੇਗੀ ਹੋਵੇ।
ਸ਼ੈੱਡਾਂ ਚ ਚੱਕੀ ਜਾਂਦੇ ਫਿਰ। ਸਿਆਲ ਚ ਕੁੱਪਾ ਚੱਕੀ ਜਾਂਦੇ।
ਇਹਨਾਂ ਦੇਖੇ ਇਹਨੂੰ।
ਇਹ ਨਾ ਦੇਖੀ।
ਬਾਕੀ ਤੂੜੀਆਂ ਬਹੁਤ ਪਈਆਂ ਲੋਕਾਂ ਦੀ ਇੱਕਣੇ।
ਬਹੁਤ।
ਪਿਛਲੇ ਸਾਲ ਦੀਆਂ ਵੀ ਕੋਪਾਂ ਦੇ ਕੁੱਪ ਖੜੇ ਆ ਮੰਦੇ ਕਰਕੇ। ਬਾਕੀ ਗੱਠਾਂ ਦੀ ਮਿਹਰਬਾਨੀ ਹੋ ਗਈ, ਚਾਰ ਦੀ ਹੋ ਗਈ, ਇਹਦੇ ਕਰਕੇ ਹੀ ਤੂੜੀ ਦੀ ਕਦਰ ਘਟੀ।
ਇਹ ਤਾਂ ਹੈ।
ਇਹ ਤੂੜੀ ਦੀ ਕਦਰ ਤਾਂ ਬਹੁਤ ਰਹਿੰਦੀ ਸੀ। ਤੂੜੀ ਕਿਤੇ ਮਿਲਦੀ ਸੀ 15-15 ਹਜ਼ਾਰ ਨੂੰ ਕਿੱਲਾ ਕਰੇਦਾਰ ਵਾਲਾ, ਕਿੱਥੇ 5-6 ਹਜ਼ਾਰ ਨੂੰ ਕਿੱਲਾ ਨਹੀਂ ਵਿਕਦਾ।
ਵਿਕਿਆ ਇੱਕ 6-7 7000 ਨੂੰ ਵਿਕਿਆ।
7,000 ਨੂੰ, 15,000 ਨੂੰ ਤਾਂ ਪੈਂਦੀ ਆ।
15 12-13 ਹਜ਼ਾਰ ਨੂੰ ਪੈਂਦੀ ਆ।
ਇਹ 9-10 ਹਜ਼ਾਰ ਤਾਂ ਭਈਏ ਹੀ ਲੈਂਦੇ ਆ।
ਫਿਰ ਕਢਾਈ, ਫਿਰ ਅੰਦਰ ਪਵਾਈ, ਕੁੱਪ ਵੀ ਬਣਾਉਣਾ ਚਾਹੋ ਅੰਦਰ ਵੀ ਪਾਉਣਾ।
ਤੇ ਕਢਾਈ, ਇਹ ਫਿਰ ਉਹ ਤਾਂ ਹੋਰ ਮਹਿੰਗਾ, ਉਹ ਵੀ ਲੈਂਦੇ।
2000 ਰੁਪਏ ਕਿੱਲਾ ਉਹ ਵੀ ਲੈਂਦੇ ਆ। ਉਹ 14-15 ਹਜ਼ਾਰ ਦੀ ਤਾਂ ਪਈ ਜਾਂਦੀ।
ਹਾਂ,
ਜੇ ਖੇਤ ਚ ਵਿਕਦੀ ਆ, ਖੇਤ ਚੋਂ ਘੱਟ ਰੇਟ ਮਿਲਦਾ।
ਖੇਤ ਵਿੱਚ ਤਾਂ ਪੁੱਛਦਾ ਹੀ ਕੋਈ ਨਹੀਂ। ਆ ਸਰੋਂ ਜੀ ਲਿਆ ਕੇ ਉੱਥੇ ਘਰਾਂ ਸਿੱਟਤੀ। ਭਈਆਂ ਨੂੰ ਕਿਵੇਂ ਪਾਣੀ ਲਾਉਣਾ ਵੀ ਚੱਲ ਉਰੇ ਕਾਹਨੂੰ ਘਰਾਂ ਤੇ ਵਿਕ ਜੂ। ਉੱਥੇ ਕੋਈ ਗਾਹਕ ਹੀ ਨਹੀਂ ਆਇਆ। ਜਦ ਆਇਆ 1000 ਰੁਪਈਆ ਕਹਿੰਦਾ।
ਤੈਂ ਕਿੰਨਾ ਮੰਗਿਆ ਤਾ?
ਮੈਂ 2500 ਕਹਿੰਦਾ, 2500 ਦਾ ਰੇਟ ਆ ਕੋਈ। ਹਜ਼ਾਰ ਦੀ 1200 ਦੀ ਵਿਕੀ ਸਰ।
1200 ਦੀ ਵਿਕੀ।
ਉਹ ਵੀ 200 ਮਸੀਂ ਵਧਾਇਆ।
ਬਈਆਂ ਨੇ ਕਿੰਨੇ ਲਏ ਉਰੇ ਤੇ ਲੈ ਕੇ ਜਾਣੇ ਨੂੰ?
ਬਈਏ ਤਾਂ ਕਹਿੰਦੇ 1700 ਕਿੱਲੇ ਦਾ।
ਲੈ ਬਈਆਂ ਨੂੰ ਕਿੰਨੇ ਦਿੱਤੇ ਫਿਰ?
ਬਈਆਂ ਨੂੰ ਤਾਂ ਦਊਂਗੇ।
ਦਿੱਤੇ ਨਹੀਂ ਹਾਲੇ?
ਲੈ।
ਅੱਛਾ।
ਕਹਾਂ ਵਿਕ ਗਿਆ ਤਾਂ ਉੱਥੇ। ਮੈਂ ਤੁਸੀਂ ਫੂਸ ਵੇਚ ਦੋ।
ਹਾਂ।
ਕੀ ਕਹਿੰਦਾ? ਚਲੋ ਥੋੜਾ 2000 ਦਾ ਹੋਵੇ ਤੁਹਾਡਾ।
ਹਾਂ, ਵੇਚ ਲਓ।
ਵੇਚ ਦੋ।
ਤੁਹਾਡਾ ਹੀ ਆ।
ਹਾਂ, ਅਸੀਂ ਕੁਛ ਨਹੀਂ ਲੈਣਾ।
ਸਾਹਿਬ ਉਹਨੇ ਖੇਤ 'ਚ ਖਿਲਾਰਿਆ ਏ।
ਉਹਨੇ ਖੇਤ 'ਚ ਖਿਲਾਰਤਾ। ਉਹ ਜਾਂ ਗਾਹਕ ਹੀ ਨਹੀਂ ਤਾਂ ਆਇਆ ਕੋਈ।
ਗਾਹਕ ਹੀ ਨਹੀਂ। ਅੱਧੇ ਕਿੱਲੇ ਦਾ ਬਈ ਉਹਨੇ ਗੰਨੇ ਵਾਲਾ ਖੇਤ ਤਾਂ ਗੰਨੇ ਦੇ ਵਿੱਚੇ ਖਿਲਾਰਤਾ। ਸਰੋਂ ਦਾ ਜਿਹੜਾ ਉਹ ਹੁੰਦਾ ਏ, ਤੂੜੀ ਹੁੰਦੀ ਸਰੋਂ ਦੀ, ਤੂੜਾ। ਬਾਕੀ ਸਰੋਂ ਦਾ ਰੇਟ ਵੀ ਘੱਟ ਏ ਐਤਕੀਂ।
ਸਰੋਂ ਦਾ ਵੀ ਰੇਟ ਘੱਟ ਏ।
ਨਹੀਂ, 6000 ਤੀ ਪਿਛਲੇ ਸਾਲ, 5500, 6।
5000 ਨੂੰ ਵੇਚੀ।
ਪਿਛਲੇ ਨਹੀਂ, ਆਹ ਦਿਨਾਂ ਚ ਆ ਕੇ ਤੇਜ਼ੀ ਹੋ ਗਈ ਸੀ।
ਹਾਂ। ਐਤਕੀਂ ਸਰੋਂ ਹੀ ਜ਼ਿਆਦਾ ਸੀ।
ਐਤਕੀਂ ਸਰੋਂ ਐਤਕੀਂ ਵੇਚੀ ਬਾਈ 5000 ਨੂੰ ਅਸੀਂ।
ਸਰੋਂ ਬਹੁਤ ਸੀ। ਨਾ। ਸਰੋਂ ਬਹੁਤ ਸੀ।
ਸਰੋਂ ਬਹੁਤ ਸੀ। ਬਾਈ ਐਤਕੀਂ ਚੋਂ ਨਿਕਲ ਵੀ 8.5 ਕੁਇੰਟਲ ਨਿਕਲ ਗਈ, ਮੈਂ ਹਿਸਾਬ ਲਾਇਆ ਤਾਂ ਉਦਣ। 8.5।
ਵੱਧ ਨਿਕਲੀ ਹੋਣੀ। ਵੱਧ ਨਿਕਲੀ।
8.5, 9 ਦੇ ਵਿੱਚ ਵਿੱਚ ਨਿਕਲੀ।
9 ਕੁਇੰਟਲ ਤਾਂ ਨਿਕਲ ਆਏਗੀ।
ਬਹੁਤ ਹੈ।
ਬਹੁਤ। ਨਾਲੇ ਪਹਿਲਾਂ ਤਾਂ ਜਦ ਬੀਜੀ ਆ ਜਾਂ ਤਾਂ ਮੀਂਹ ਪੈ ਗਿਆ। ਹੁਣ ਤਾਂ ਉਮੀਦ ਹੀ ਨਹੀਂ ਤੀ ਵੀ ਹਾਂ, ਵੀ ਨਾ ਸਪਰੇਅ ਕਰਾਈ ਆ ਕੋਈ ਤੇਲੀਏ ਦੀ।
ਨਾ ਗਡਾਈ ਕਰਾਈ ਕੋਈ।
ਵੀ ਕਾਸੇ ਦੀ ਸਪਰੇਅ ਨਹੀਂ ਕਰਾਈ।
ਉਹ ਠੰਡ ਚ ਆ ਗਈ, ਕੁਛ ਵੀ ਨਹੀਂ ਲੱਗਿਆ ਉਹਨੂੰ।
ਹਾਂ, ਕੁਛ ਵੀ ਨਹੀਂ।
ਹਨਾ ਜੀ? ਅਗੇਤੀ ਨਹੀਂ ਹੋਈ, ਲੇਟ ਹੋ ਗਈ।
ਅਗੇਤੀ ਜੰਮਣ 'ਚ ਲੇਟ ਹੋ ਗਈ।
ਜੰਮਣ ਚ ਇੱਕ ਮੀਂਹ ਭਰਤਾ ਪੂਰਾ।
ਮੀਂਹ ਨੇ ਭਰਤਾ, ਫਿਰ ਪਾਣੀ ਲਾਤਾ ਪਹਿਲਾਂ। ਬਾਕੀ ਫੇਰ ਬਹੁਤ ਔਖੀ ਨਿਕਲੀ। ਪਰ ਜਦ ਨਿਕਲੀ ਫਿਰ ਨਜ਼ਾਰਾ ਵੀ ਲਿਆਤਾ। ਬੂਝਾ ਬਹੁਤ ਕਰਿਆ।
ਲੋਟ ਆ ਗਈ।
ਹਾਂ, ਬੂਝਾ ਤਾਂ ਰਿਕਾਰਡ ਕਾਇਮ ਕਰਤਾ। ਇੱਕ ਤਾਂ ਆਪੇ ਕਰ ਲੈਂਦਾ ਬਾਬਾ ਸਟਾਰਟ, ਇੱਕ ਤਾਂ
ਉਹ ਲੰਦਾ ਹੋਣਾ ਮਾੜਾ ਜਿਹਾ ਜ਼ੋਰ। ਇੱਧਰ ਆ ਜਾ ਬਾਈ। ਆ ਸਰੋਂ ਦੇਖੋ ਬਾਈ, ਜਮਾਂ ਹੀ ਹੋ ਗਈ ਸਰੋਂ। ਓਏ, ਨੇੜੇ ਰਹੋ ਮਾੜਾ ਜਿਹਾ।